Punjab to Spain T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸਮਾਗਮ ਨੂੰ ਲੈ ਕੇ ਸ਼ਹਾਦਤ ਸਫ਼ਰ ਦੌਰਾਨ ਸੀਐਮ ਭਗਵੰਤ ਮਾਨ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਿਜਦਾ ਕੀਤਾ ਅਤੇ ਸਮੂਹ ਸੰਗਤ ਨੂੰ ਇਹਨਾਂ ਪ੍ਰੋਗਰਾਮਾਂ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं आपका भगवंत मान। नौवें पातशाह श्री गुरु तेग बहादुर जी की शहीदी को साढ़े तीन सौ साल हो गए। साढ़े तीन सौ साल शहीदी पुरब पंजाब सरकार की तरफ से, पंजाब के लोगों की तरफ से और हर उस इंसान की तरफ से जो इंसानियत को प्यार करता है, मानवता को प्यार करता है, उनकी तरफ से तेईस, चौबीस, पच्चीस नवंबर को श्री आनंदपुर साहब में मनाया जा रहा है। भव्य समागम होंगे, कीर्तन होंगे, लाइट एंड साउंड शो होंगे और आप जरूर आइए तेईस, चौबीस, पच्चीस नवंबर को। उनकी शिक्षाओं को, उनकी कुर्बानी को याद करें ताकि अगली पीढ़ियों तक हम संदेश दे सकें कि हमारा विरसा जो है, हमारी हिस्ट्री जो है, वो कुर्बानियों से भरी हुई है। तेईस, चौबीस, पच्चीस नवंबर श्री आनंदपुर साहब जरूर आइएगा। वाहिगुरु जी का खालसा, वाहिगुरु जी की फतेह।
ਉਧਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਇਹਨਾਂ ਸਮਾਗਮਾਂ ਵਿੱਚ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵਿਸ਼ਵ ਭਰ ਦੇ ਸ਼ਰਧਾਲੂਆਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਹੈ। ਕੇਜਰੀਵਾਲ ਨੇ ਕਿਹਾ ਕਿ ਆਓ ਸਾਰੇ ਮਿਲ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰੀਏ।
गुरु तेग बहादुर जी के साढ़े तीन सौवें शहीदी दिवस पे मैं अरविंद केजरीवाल विश्व भर के सभी श्रद्धालुओं को तेईस से पच्चीस नवंबर तक आनंदपुर साहब आने का विनम्र आमंत्रण देता हूं। आइए उस अटूट साहस और त्याग को नमन करें जिसने पूरी मानवता की रक्षा का मार्ग दिखाया। आपकी उपस्थिति गुरु साहब के संदेश सत्य, स्वतंत्रता और मानव धर्म को और दूर तक ले जाने की शक्ति बनेगी। वाहिगुरु जी का खालसा, वाहिगुरु जी की फतेह।
ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਦੇ ਮਾਮਲੇ ਵਿੱਚ ਵੱਡਾ ਭੇਦ ਖੁੱਲ੍ਹਿਆ ਹੈ। ਕਿਸਾਨਾਂ ਵੱਲੋਂ ਲਗਾਏ ਗਏ ਦੋਸ਼ਾਂ ਤਹਿਤ ਜਦੋਂ ਸੀਆਈਏ ਸਟਾਫ ਵੱਲੋਂ ਜੇਸੀਬੀ ਨਾਲ ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਖੁਦਾਈ ਕੀਤੀ ਗਈ ਤਾਂ ਉੱਥੋਂ ਟਰਾਲੀਆਂ ਦੇ ਕੁਝ ਪਾਰਟਸ ਬਰਾਮਦ ਹੋਏ।
ਬੀਤੇ ਕੁਝ ਸਮੇਂ ਪਹਿਲਾਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰੈਲੀਆਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਸੰਬੰਧੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਕਿਸਾਨਾਂ ਵੱਲੋਂ ਚੋਰੀ ਦਾ ਮਾਮਲਾ ਦਰਜ ਕਰਵਾਇਆ ਗਿਆ ਸੀ ਅਤੇ ਹੁਣ ਇਸੇ ਦੀ ਜਾਂਚ ਦੌਰਾਨ ਸੀਆਈਏ ਸਟਾਫ ਪਟਿਆਲਾ ਪੁਲਿਸ ਵੱਲੋਂ ਕਿਸਾਨਾਂ ਵੱਲੋਂ ਲਗਾਏ ਗਏ ਆਰੋਪਾਂ ਤਹਿਤ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਖੁਦਾਈ ਕੀਤੀ ਗਈ। ਕਿਸਾਨਾਂ ਨੇ ਦੋਸ਼ ਲਗਾਇਆ ਸੀ ਕਿ ਟਰਾਲੀਆਂ ਦੇ ਕੁਝ ਪਾਰਟਸ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਦੱਬੇ ਹੋਏ ਹਨ ਅਤੇ ਜਦੋਂ ਜੇਸੀਬੀ ਮਸ਼ੀਨਾਂ ਨਾਲ ਇਸ ਦੀ ਖੁਦਾਈ ਕੀਤੀ ਗਈ ਤਾਂ ਸੱਚਮੁੱਚ ਟਰਾਲੀਆਂ ਦੇ ਕੁਝ ਪਾਰਟਸ ਉੱਥੋਂ ਬਰਾਮਦ ਹੋਏ ਹਨ।
ਨਗਰ ਕੌਂਸਲ ਦਾ ਦਫ਼ਤਰ ਤੇ ਈਓ ਸਾਹਿਬ ਦੀ ਕੋਠੀ ਹੈ ਇਹ, ਨਾਭਾ ਦੇ। ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਪੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ, ਹਿੱਸੇ, ਲਿਫਟ ਵਾਲੇ ਅ, ਪੰਪ ਤੇ ਉਹਨਾਂ ਦੇ ਪਾਈਪ ਡਈਆਂ ਡੂਈਆਂ ਬਰਾਮਦ ਹੋਈਆਂ ਨੇ। ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਉਰੇ ਹੋ ਸਕਦਾ, ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸੁਜਾਤਾ ਚਾਵਲਾ, ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਬਕਸੇ ਸੀ ਉਹ ਵੱਢ ਵੁੱਢ ਕੇ ਵੇਚ ਵੂਚ ਤੇ ਕਿਤੇ ਉਰਾਂ ਪਰਾਂ ਕਰ ਕੀਤੇ ਆ, ਤਾਂ ਜਿਹੜਾ ਸਮਾਨ ਬਚਦਾ ਸੀ, ਜਿਵੇਂ ਆ ਐਂਗਲ ਮਿਲੇ ਆ ਟਰਾਲੀਆਂ ਦੇ ਵਿੱਢ ਵਾਲੇ, ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਹੈ, ਵਿੱਢ ਹੋ ਗਏ, ਅ, ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਅ, ਮਤਲਬ ਗੈਸ ਸਿਲੰਡਰ ਐਰਾ ਵਗੈਰਾ, ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ, ਜਾਣੀ ਉਹ ਉਰੇ ਰਾਤ ਨੂੰ ਦੱਬਿਆ ਗਿਆ। ਸਾਡੀ ਇਹ ਸ਼ੱਕ ਤੀ, ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ, ਕਿ ਇੱਕ ਸਰਕਾਰੀ ਅਦਾਰੇ ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ, ਇਹ ਇੱਥੋਂ ਦੇ ਜ਼ਿੰਮੇਵਾਰ ਅ, ਸੁਜਾਤਾ ਚਾਵਲਾ ਦੇ ਘਰ ਵਾਲਾ ਮੌਕੇ ਦੀ ਪ੍ਰਧਾਨ ਦੇ, ਤਾਂ ਫਿਰ ਅਸੀਂ ਆਸ ਕੀ ਤੋਂ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ, ਐਮ ਸੀ ਚੁਣਦੇ ਨੇ, ਪ੍ਰਧਾਨ ਚੁਣਦੇ ਨੇ, ਕਿ ਸ਼ਹਿਰ ਦੇ ਭਲੇ ਵਾਸਤੇ, ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ, ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ। ਪਰ ਜੇ ਇਹੋ ਜਿਹੇ ਚੋਰ ਗੁੰਡੇ ਅਨਸਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਹਤਬਰ ਬਣਾਤੇ, ਜਿਹੜੇ ਸਰਕਾਰੀ ਅਦਾਰਿਆਂ ਨੂੰ ਨਹੀਂ ਬਖਸ਼ ਰਹੇ, ਉੱਥੇ ਚੋਰੀਆਂ ਕਰਕੇ ਸਮਾਨ ਦੱਬਦੇ ਆ, ਤਾਂ ਸਾਨੂੰ ਆਸ ਕੀ ਹੋ ਸਕਦਾ? ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ, ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਹੈ। ਸਾਡੀਆਂ ਲਗਭਗ ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ, ਜਿਹੜੀਆਂ ਦੋ ਤਿੰਨ ਟਰਾਲੀਆਂ ਦਾ ਸਮਾਨ ਇੱਥੋਂ ਬਰਾਮਦ ਹੋਇਆ ਇਹਦੀ ਵਰਕਸ਼ਾਪ ਦੇ ਵਿੱਚੋਂ, ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ, ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਾਰਸ ਛੱਡੀ ਜਾਂਦੀ ਹੈ। ਹਲੇ ਹੋਰ ਟਰਾਲੀਆਂ ਵੀ ਸਾਨੂੰ ਆਸ ਹੈ ਕਿ ਨਾਭੇ ਦੇ ਵਿੱਚ ਕਿਤੇ ਉਰਾਂ ਪਰਾਂ ਕੀਤੀਆਂ ਹੋਈਆਂ ਨੇ।
ਖੁਦਾਈ ਦੇ ਦੌਰਾਨ ਕੀ ਕੁਝ ਬਰਾਮਦ ਹੋਇਆ ਜੀ?
ਤੇ ਖੁਦਾਈ ਚੱਲ ਰਹੀ ਹੈ, ਉਹਦੇ ਵਿੱਚ ਜਿਹੜੇ ਟਰਾਲੀਆਂ ਦੇ ਵਿੱਢ ਆ ਉਹਨਾਂ ਦੇ ਐਂਗਲ ਤੋੜ ਮਰੋੜ ਕੇ ਜਿਹੜੇ ਦੱਬੇ ਹੋਏ ਆ, ਹਲੇ ਚੱਲ ਰਹੀ ਹੈ। ਉਹਦੇ ਵਿੱਚੋਂ ਹੋਰ ਕੀ ਨਿਕਲਦਾ, ਸਾਨੂੰ ਸ਼ੱਕ ਹੈ ਟਰਾਲੀਆਂ ਦੇ ਡਾਲੇ ਵੀ ਹੋ ਸਕਦੇ ਆ, ਲਿਫਟ ਪੰਪ ਵੀ ਹੋ ਸਕਦੇ ਆ, ਕੋਈ ਗੈਸ ਸਿਲੰਡਰ ਵੀ ਨਿਕਲ ਸਕਦੇ ਆ, ਕੋਈ ਏਸੀ ਐਰਾ ਵਗੈਰਾ ਵੀ ਨਿਕਲ ਸਕਦੇ ਆ। ਸਾਡਾ ਸਮਾਨ ਮਨ ਕਰੇ, ਸਾਨੂੰ ਤਾਂ ਇਹ ਸ਼ੱਕ ਹੈ ਕਿ ਆਟਾ ਤੇ ਚਾਹ ਪੱਤੀ ਵੀ ਸਾਡੀ ਦੱਬਤੀ ਹੋਵੇ ਇਹਨਾਂ ਲੋਕਾਂ ਨੇ ਉਰੇ।
ਇਹ ਦੱਬਿਆ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੋਠੀ ਦਾ।
ਨਹੀਂ ਸਰ, ਮੈਂ ਤਾਂ ਉਰੇ ਕਦੇ ਵੜਿਆ ਹੀ ਨਹੀਂ ਜੀ ਕੋਠੀ ਦੇ ਵਿੱਚ। ਮੈਂ ਤਾਂ ਕਿਤੇ ਇੱਕਾ ਦੁੱਕਾ ਟਾਈਮ ਆਇਆ ਹੋਊਗਾ, ਮੈਂ ਕਦੇ ਉਰੇ ਰਿਹਾ ਨਹੀਂ।
ਹੂੰ
ਹਾਂਜੀ ਹਾਂ, ਇਹ ਕੋਠੀ ਦੇ ਵਿੱਚ ਮੈਂ ਕਦੇ ਵੜਿਆ ਨਹੀਂ ਜੀ।
ਹੂੰ ਅੱਛਾ, ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ?
ਹਾਂਜੀ।
ਜਿਹੜੇ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇੰਨਾ?
ਨਹੀਂ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ, ਕਿਉਂਕਿ ਮੈਂ ਤਾਂ ਉਰੇ ਰਿਹਾ ਹੀ ਨਹੀਂ ਜੀ।
ਹੂੰ ਇੱਥੇ ਕੌਣ ਰਹਿੰਦਾ ਸੀ? ਇੱਥੇ ਜ਼ਿੰਮੇਵਾਰੀ ਕਿਹਦੀ ਸੀ ਫਿਰ?
ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ,
ਹੂੰ
ਆਮ ਤੌਰ ਤੇ ਉਰੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ, ਉਹਨਾਂ ਨੂੰ ਪੰਕਜ ਪੱਪੂ ਜੀ, ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ, ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ। ਹਾਂਜੀ ਹਾਂਜੀ।
ਅੱਛਾ, ਨਹੀਂ ਕੋਠੀ ਤੁਹਾਡੇ ਨਾਮ ਹੈ, ਤੁਸੀਂ ਰਹਿੰਦੇ ਨਹੀਂ ਸੀ ਉਰੇ?
ਨਹੀਂ, ਮੈਂ ਨਹੀਂ ਰਹਿੰਦਾ ਸੀ ਜੀ ਉਰੇ।
ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਮੁਤਾ ਉਰੇ ਰਹਿੰਦੇ ਸੀ? ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਰ ਟਾਈਮ?
ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ।
ਅੱਛਾ, ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਉਹਦਾ ਤਾਂ ਨਹੀਂ ਐਮਸੀ ਵਗੈਰਾ ਜਾਂ ਕੋਈ ਹੋਰ?
ਹਾਂਜੀ। ਨਹੀਂ ਨਹੀਂ ਜੀ, ਨਹੀਂ, ਉਹਨਾਂ ਕੋਲੇ ਨਹੀਂ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਹੈ, ਕੋਠੀ ਤੁਹਾਡੇ ਨਾਮ ਹੈ, ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ?
ਇਹ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ।
ਇਹ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਮੁਕੱਦਮੇ ਦੀ, ਉਹ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸੀ ਸਟਾਫ ਵੱਲੋਂ। ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋ ਸਕਦਾ ਟਰਾਲੀਆਂ ਦਾ। ਉਹ ਤੁਹਾਡੇ ਸਾਹਮਣੇ ਅਸੀਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕ- ਕਰਾ ਰਹੇ ਹਾਂ ਜੇਸੀਬੀ ਨਾਲ, ਜੋ ਜੋ ਮਿਲਦਾ ਦੇਖਦੇ ਹਾਂ ਆਪਾਂ।
ਕੀ ਕੀ ਸਮਾਨ ਮਿਲਿਆ ਹੁਣ ਤੱਕ ਜੀ?
ਹੁਣ ਤਾਂ ਸਿਰਫ ਪੱਤੀਆਂ ਨੇ ਜੀ, ਅਜੇ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਸਾਹਮਣੇ ਹੀ ਹੈ।
ਇਹ ਟਰਾਲੀ ਦੇ ਨੇ ਜਾਂ ਹੋਰ ਕਿਸੇ ਚੀਜ਼ ਦੀ?
ਆਹ ਟਰਾਲੀ ਦੀਆਂ ਹੋ ਸਕਦੀਆਂ ਨੇ, ਦੇਖ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀ ਤਰ੍ਹਾਂ।
ਕਿਸਾਨ ਕੀ ਮੰਗ ਕਰ ਰਹੇ ਨੇ ਜੀ?
ਕਿਸਾਨ ਤਾਂ ਦੇਖੋ ਇਹ ਮੰਗ ਕਰ ਰਹੇ ਨੇ ਵੀ ਇੱਥੇ ਸਮਾਨ ਬਹੁਤ ਜ਼ਿਆਦਾ ਦੱਬਿਆ ਹੋਇਆ। ਉਹ ਬਾਕੀ ਦੇਖਦੇ ਹਾਂ, ਹੁਣ ਖੁਦਾਈ ਚੱਲ ਰਹੀ ਹੈ, ਤੁਹਾਡੇ ਸਾਹਮਣੇ ਸਾਰਾ ਚੈੱਕ ਹੋ ਜਾਊਗਾ ਹੁਣੀ ਇੱਕ ਘੰਟੇ ਦੇ ਵਿੱਚ ਹੀ।
ਇਹ ਕੀ ਇਹ ਕਿਹਦੀ ਕੋਠੀ ਆ ਵੀ ਹੁਣ ਕਿਸ ਦੇ ਖਿਲਾਫ ਮਾਮਲਾ ਦਰ- ਦਰਜ ਹੋਊਗਾ?
ਮਾਮਲਾ ਤਾਂ ਪਹਿ ਮੁਕੱਦਮਾ ਤਾਂ ਪਹਿਲਾਂ ਹੀ ਦਰਜ ਹੈ ਜੀ। ਜਿਹਦੇ ਜਿਹਦੇ ਵੀ ਇਹਦੇ ਵਿੱਚ ਸ- ਉਹ ਹੋਊਗਾ, ਜਿਹਦਾ ਵੀ ਰੋਲ ਹੋਊਗਾ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ। ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੋਂ ਪੁੱਛਗਿੱਛ ਕਰਾਂਗੇ।
ਦੀਨਾਨਗਰ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦ ਇੱਥੇ ਇੱਕ ਸਾਬਕਾ ਫੌਜੀ ਨੇ ਪਹਿਲਾਂ ਆਪਣੀ ਸੱਸ ਤੇ ਪਤਨੀ ਦਾ ਕਤਲ ਕੀਤਾ ਅਤੇ ਫਿਰ ਇਸ ਤੋਂ ਬਾਅਦ ਇੱਕ ਬਿਲਡਿੰਗ ਵਿੱਚ ਜਾ ਕੇ ਛੁਪ ਗਿਆ, ਜਿੱਥੇ ਪੁਲਿਸ ਨੇ ਉਸ ਨੂੰ ਘੇਰਾ ਪਾ ਲਿਆ ਤੇ ਇਸ ਦੌਰਾਨ ਉਸਨੇ ਵੀ ਖੁਦਕੁਸ਼ੀ ਕਰ ਲਈ।
ਦੀਨਾਨਗਰ ਵਿਖੇ ਉਸ ਸਮੇਂ ਵੱਡੀ ਵਾਰਦਾਤ ਵਾਪਰ ਗਈ ਜਦੋਂ ਇੱਥੋਂ ਦੇ ਪਿੰਡ ਖੁੱਥੀ ਵਿੱਚ ਦੇਰ ਰਾਤ ਘਰੇਲੂ ਕਲੇਸ਼ ਦੇ ਚਲਦਿਆਂ ਇੱਕ ਸਾਬਕਾ ਫੌਜੀ ਵੱਲੋਂ ਖੂਨੀ ਖੇਡ ਖੇਡਿਆ ਗਿਆ। ਉਸਨੇ ਪਹਿਲਾਂ ਆਪਣੀ ਪਤਨੀ ਅਤੇ ਸੱਸ ਦਾ ਕਤਲ ਕਰ ਦਿੱਤਾ, ਇਸ ਤੋਂ ਬਾਅਦ ਖੁਦ ਨੂੰ ਵੀ ਗੋਲੀ ਮਾਰ ਲਈ। ਜਾਣਕਾਰੀ ਅਨੁਸਾਰ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਏ ਕੇ ਸੰਤਾਲੀ ਸਮੇਤ ਇੱਕ ਬਿਲਡਿੰਗ ਵਿੱਚ ਜਾ ਲੁਕਿਆ, ਜਿੱਥੇ ਉਸ ਨੂੰ ਫੜਨ ਲਈ ਪੁਲਿਸ ਨੇ ਘੇਰਾ ਪਾ ਲਿਆ ਅਤੇ ਇਸੇ ਦੌਰਾਨ ਜਦੋਂ ਪੁਲਿਸ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਖੁਦ ਨੂੰ ਵੀ ਗੋਲੀ ਮਾਰ ਲਈ, ਜਿਸ ਕਾਰਨ ਉਸ ਦੀ ਮੌਤ ਹੋ ਗਈ।
ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆਹ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਅ, ਜਿਹੜੀ ਹੈਗੀ ਜੇਲ੍ਹ ਸਿਕਿਉਰਿਟੀ ਹੈ, ਉੱਥੇ ਹੈ ਕੰਮ ਕਰ ਰਿਹਾ ਸੀ। ਅ, ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਅ, ਬਈ ਇਸ ਤਰੀਕੇ ਨਾਲ ਅ, ਹੈਗਾ ਉਹ ਜੇਲ੍ਹ ਤੋਂ ਵੈਪਨ ਲੈ ਗਿਆ ਇਹਨੇ, ਅ, ਜਿਹੜਾ ਹੈਗਾ ਅ, ਦਵਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਅ, ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ D S P Dinanagar, S H O city, S P D ਸਾਹਿਬ, ਅ, ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਅ, ਜਿਹੜੇ ਹੈਗੀ ਮਲਟੀਪਲ ਟੀਮਾਂ along with S S G team, S S G and S O G ਦੀ ਜਿਹੜੀ ਟੀਮ ਹੈਗੀ, ਅਸੀਂ ਜਿਹੜਾ ਹੈਗਾ ਅ, ਅ, ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ, ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ, ਸਾਨੂੰ ਜਿੱਥੇ ਵੀ ਐਸਐਚਓ ਸਾਹਿਬ ਅ, ਇੱਥੇ ਸੀਗੇ, ਐਂਡ ਇਹਨਾਂ ਨੇ ਅ, ਅ, ਜਦੋਂ ਇਹ- ਇਹ- ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ। ਅਸੀਂ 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 ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ, ਇਵਨ ਐਸਪੀਡੀ ਸਾਹਿਬ ਨੇ ਕੀਤੀ।
ਸਰ, ਏ ਕੇ ਸੰਤਾਲੀ ਸੀ ਇਹਦੇ ਕੋਲ?
ਅਸੀਂ ਪੂਰਾ ਐਫਰਟ ਕੀਤਾ ਅ, ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਜਿਹੜਾ ਹੈਗਾ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
ਏ ਕੇ ਸੰਤਾਲੀ ਸੀ ਇਹਦੇ ਕੋਲ ਸਰ?
ਜੀ ਜੀ
ਕਿਹੜੀ
ਸਰ, ਕਿੱਥੋਂ ਇੱਕ ਕਿਸਮ ਦਾ?
ਦੇਖੋ, ਉਹ ਜੇਲ ਗਾਰਡ ਡਿਊਟੀ ਚ ਹੈਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ
ਕਿੱਥੋਂ ਦੀ ਉਹ?
ਤੇ ਸਰ, ਇਹਦੇ ਆਰੋਪੀ ਦਾ ਕੀ ਕਾਰਨ ਦੱਸਿਆ ਵਾਰਨ ਦਾ ਆਪਣਾ?
ਰਹੇ ਹੈਗੇ।
ਵਾਰਨ ਦਾ।
ਦੇ- ਦੇਖੋ ਦੇਖੋ ਐਜ਼ ਆਫ now investigation ਚੱਲ ਰਹੇ, ਦੇਖ ਰਹੇ ਹੈਗੇ, ਬਟ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਅਹ, ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ।
ਤੇ ਸਰ, ਇਹ ਮਰ ਉਹ ਮਰ ਮਰ ਗਿਆ ਜੀ ਸਰ, ਇਹ ਮਰ ਗਿਆ ਜੀ।
ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਫਾਇਰਿੰਗ ਕੀਤੀ ਨਾ ਕੋਈ ਫਾਇਰਿੰਗ ਕੀਤੀ ਆ?
ਨਹੀਂ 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 ਜੀ, ਐਜ਼ ਆਫ now ਇਹੋ ਜਿਹਾ ਕੋਈ ਨਹੀਂ ਹੈ ਜੀ। ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਅਹ, ਤੁਸੀਂ ਦੇਖ ਸਕਦੇ ਹੈਗੇ ਕਿ ਸੱਤ ਨੰਬਰ ਸਕੀਮ ਬੜੀ ਰਿਹਾਇਸ਼ੀ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ, ਕਾਫੀ ਸਾਰੇ ਲੋਕ ਹੈ, ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਨ ਕੀਤਾ ਹੈਗਾ। ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ। ਅਸੀਂ ਅ, ਬ- ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨੀਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਅ, ਇਹਨਾਂ ਕਨਵਿੰਸ ਕਰਕੇ ਇਹਨੂੰ ਸਰੈਂਡਰ
ਆਪਣੇ ਸਿਰ 'ਚ ਗੋਲੀ
ਸਾਰੀ
ਕਰ।
ਮਾਰੀ ਨੇ?
ਸਾਰੀ ਡੈਥ ਹੋ ਗਈ ਇਹਦੀ।
ਜੀ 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 ਜਬ ਉਹ ਉਹ ਅਸ- ਅ- ਅਸੀਂ ਅ, ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਸਿਰ 'ਚ ਗੋਲੀ ਮਾਰੀ ਨੇ ਆਪਣੇ ਆਪ ਨੂੰ?
ਇਹਦੇ ਸ਼ਾਰਟ ਜਿਹੜਾ ਹੈਗਾ ਇੱਕ ਸ਼ਾਰਟ ਜਿਹੜਾ ਹੈਗਾ ਦੇ ਦੇਖੋ,
ਗੋਲੀ ਮਾਰਨ ਦਾ ਕਾਰਨ ਕੀ ਲੱਗਾ ਵੀ ਸੱਸ ਨੂੰ ਸਰ ਪਤੀ ਨੂੰ?
ਡਰਦੇ ਮਾਰੇ।
ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ, ਇਹਨੇ ਜਿੰਨੀ ਜਿਤਨੀ ਅ, ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ, ਉਹਦੇ ਚ ਇਹਦੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ, ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ, ਇਸ ਕਰਕੇ ਜਿਹੜਾ ਹੈਗਾ ਉਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ।
ਠੀਕ।
ਬਟ ਸਾਡੀ ਟੀਮਾਂ ਨੇ specially S H O city and S P D ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ, ਕਿਉਂਕਿ ਇਮੀਡੀਏਟਲੀ ਕਿਉਂਕਿ ਇਹਦੀ ਐਸੀ ਏਰੀਆ 'ਚ ਆ ਕੇ ਜਿਹੜੀ ਕੋਈ ਉਹ ਫਰਦਰ ਡੈਮੇਜ ਨਾ ਹੋ ਜਾਏ, ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਅ, ਪੂਰਾ ਇਹਨੂੰ ਕੋਰਡਨ ਕੀਤਾ ਹੈਗਾ ਐਂਡ ਪੂਰਾ ਕਨਵਿੰਸ ਕੀਤਾ ਐਂਡ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ, ਬਟ ਕੋਈ ਵੀ ਤਰੀਕੇ ਦਾ ਉਹ ਫਰਦਰ ਡੈਮੇਜ ਹੈ ਉਹ ਨਹੀਂ ਹੋ ਸਕਿਆ।
Thank you sir.
ਉਹਦੇ ਲਈ ਜਿਹੜੇ ਹੈਗੇ ਟੀਮਾਂ ਨੇ ਕਾਫੀ ਚੰਗਾ ਕੰਮ।
ਫਗਵਾੜਾ ਵਿਖੇ ਬੀਤੀ ਰਾਤ ਸ਼ਿਵ ਸੈਨਾ ਆਗੂ ਅਤੇ ਉਸਦੇ ਪੁੱਤਰ ਤੇ ਹੋਏ ਹਮਲੇ ਦੇ ਵਿਰੋਧ ਵਿੱਚ ਹਿੰਦੂ ਸੰਗਠਨਾਂ ਵੱਲੋਂ ਫਗਵਾੜਾ ਬੰਦ ਕੀਤਾ ਗਿਆ, ਜਿੱਥੇ ਉਹਨਾਂ ਨੇ ਐਲਾਨ ਕੀਤਾ ਕਿ ਜੇਕਰ ਸ਼ਨੀਵਾਰ ਤੱਕ ਦੋਸ਼ੀ ਫੜੇ ਨਾ ਗਏ ਤਾਂ ਐਤਵਾਰ ਨੂੰ ਹਾਈਵੇ ਜਾਮ ਕੀਤਾ ਜਾਵੇਗਾ।
ਫਗਵਾੜਾ ਵਿੱਚ ਬੀਤੀ ਸ਼ਾਮ ਚੱਲੀਆਂ ਗੋਲੀਆਂ ਦੇ ਵਿਰੋਧ ਵਿੱਚ ਹਿੰਦੂ ਸੰਗਠਨ ਵੱਲੋਂ ਦਿੱਤੀ ਗਈ ਫਗਵਾੜਾ ਬੰਦ ਦੀ ਕਾਲ ਦੌਰਾਨ ਅੱਜ ਫਗਵਾੜਾ ਪੂਰੀ ਤਰ੍ਹਾਂ ਬੰਦ ਹੈ। ਸ਼ਿਵ ਸੈਨਾ ਪੰਜਾਬ ਦੇ ਆਗੂ ਜਿੰਮੀ ਕਰਵਲ ਅਤੇ ਉਹਨਾਂ ਦੇ ਪਿਤਾ ਇੰਦਰਜੀਤ ਕਰਵਲ ਤੇ ਹੋਏ ਹਮਲੇ ਦੇ ਵਿਰੋਧ ਵਿੱਚ ਲੋਕ ਸੜਕਾਂ ਤੇ ਉਤਰੇ ਹੋਏ ਹਨ ਅਤੇ ਪ੍ਰਦਰਸ਼ਨ ਕਰ ਰਹੇ ਹਨ। ਉਧਰ ਧਰਨਾਕਾਰੀਆਂ ਨੂੰ ਸ਼ਾਂਤ ਕਰਵਾਉਣ ਲਈ ਡੀਆਈਜੀ ਨਵੀਨ ਸਿੰਗਲਾ ਵੀ ਖੁਦ ਮੌਕੇ ਤੇ ਪਹੁੰਚੇ, ਜਦਕਿ ਦੂਸਰੇ ਪਾਸੇ ਧਰਨਾਕਾਰੀਆਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਕੱਢਿਆ ਜਾ ਰਿਹਾ ਨਗਰ ਕੀਰਤਨ ਨੂੰ ਮੱਦੇਨਜ਼ਰ ਰੱਖਦਿਆਂ ਪੁਲਿਸ ਪ੍ਰਸ਼ਾਸਨ ਨੂੰ ਸ਼ਨੀਵਾਰ ਸ਼ਾਮ ਤੱਕ ਦਾ ਟਾਈਮ ਦਿੱਤਾ ਹੈ ਅਤੇ ਜੇਕਰ ਉਦੋਂ ਤੱਕ ਕੋਈ ਕਾਰਵਾਈ ਨਹੀਂ ਹੋਈ ਤਾਂ ਐਤਵਾਰ ਨੂੰ ਫਗਵਾੜਾ ਹਾਈਵੇ ਜਾਮ ਕੀਤਾ ਜਾਵੇਗਾ।
ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ, ਪਰ ਇਸ ਕਾਂਡ ਦਾ ਪੁਲਿਸ ਨੂੰ ਤਿੰਨ ਦਿਨ ਤੋਂ ਪਤਾ ਸੀਗਾ। ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ? ਦੱਸੋ ਨਾ, ਕਿੱਥੇ ਖੜਾ ਪੰਜਾਬ ਸਾਡਾ? ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ। ਸਾਫ਼ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਜਿਹੜਾ ਨਗਰ ਕੀਰਤਨ ਹੈ, ਉਹ ਇੱਥੋਂ ਫਗਵਾੜੇ ਦੇ ਵਿੱਚੋਂ ਨਿਕਲੇਗਾ। ਸੋ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹੋਏ, ਕਿਉਂਕਿ ਗੁਰੂ ਮਹਾਰਾਜ ਨੇ ਜੋ ਉਹਨਾਂ ਦੀ ਦੇਣ ਹੈ, ਚਾਹੇ ਉਹ ਹਿੰਦੂ ਸਮਾਜ ਨੂੰ ਕਿਹਾ ਜਾਵੇ, ਚਾਹੇ ਉਹ ਦੇਸ਼ ਵਾਸੀਆਂ ਨੂੰ ਕਿਹਾ ਜਾਵੇ, ਉਹ ਬਹੁਤ ਵੱਡੀ ਉਹਨਾਂ ਦੀ ਦੇਣ ਹੈ ਗੁਰੂ ਤੇਗ ਬਹਾਦਰ ਜੀ ਦੀ। ਸੋ ਉਹਨਾਂ ਨੇ ਨਗਰ ਕੀਰਤਨ ਨੂੰ ਦੇਖਦੇ ਹੋਏ ਸ਼ਨੀਵਾਰ ਤੱਕ ਦਾ ਸਮੇਂ ਜਿਹੜਾ ਆ, ਉਹ ਪ੍ਰਸ਼ਾਸਨ ਨੂੰ ਦਿੱਤਾ ਗਿਆ ਆ। ਉਹ ਵੀ ਸਿਰਫ ਇਸ ਕਰਕੇ ਕਿ ਨਗਰ ਕੀਰਤਨ ਡਿਸਟਰਬ ਨਾ ਹੋਵੇ, ਕੋਈ ਇੱਥੇ ਧਾਰਮਿਕ ਜਿਹੜੀ ਗੱਲ ਨਾ ਨਿਕਲ ਕੇ ਆਵੇ। ਸੋ ਇਸ ਕਰਕੇ ਸ਼ਨੀਵਾਰ ਤੱਕ ਦਾ ਟਾਈਮ ਜਿਹੜਾ ਆ, ਉਹ ਪ੍ਰਸ਼ਾਸਨ ਨੂੰ ਦੇ ਦਿੱਤਾ ਗਿਆ ਆ।
ਇਹ ਸਾਰੇ ਜੋ ਗੱਲ ਕਰਨੀ, ਸਾਰੇ ਸਰਬ ਸਾਂਝੀ ਗੱਲ ਕਰਨੀ ਹੈ। ਸਾਰਿਆਂ ਦੀ ਸਹਿਮਤੀ ਦੇ ਨਾਲ ਇੱਕੋ ਗੱਲ ਹੋਈ ਹੈ ਵੀ ਸ਼ਨੀਵਾਰ ਤੱਕ ਦਾ ਟਾਈਮ ਪ੍ਰਸ਼ਾਸਨ ਨੂੰ ਦੇ ਰਹੇ ਵੀ ਮੁੱਖ ਦੋਸ਼ੀ ਫੜਿਆ ਜਾਵੇ, ਉਹਦੇ ਫਾਦਰ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ ਜਿਹੜਾ ਉਹਨੂੰ ਸ਼ਹਿ ਦੇ ਕੇ ਕੰਮ ਕਰਵਾ ਰਿਹਾ। ਇੱਕ ਸਾਡਾ ਮੇਨ ਮੰਗ ਵੀ ਹੈ, ਅਗਰ ਸ਼ਨੀਵਾਰ ਤੱਕ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਫਗਵਾੜੇ ਸ਼ਹਿਰ ਦਾ ਹਾਈਵੇ ਜਾਮ ਕੀਤਾ ਜਾਏਗਾ।
ਪਿਛਲੇ ਦਿਨੀ ਫਿਰੋਜ਼ਪੁਰ ਵਿਖੇ ਆਰਐਸਐਸ ਆਗੂ ਦੇ ਲੜਕੇ ਦੇ ਹੋਏ ਕਤਲ ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਇਸ ਕੇਸ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਨੇ।
ਪੰਦਰਾਂ ਨਵੰਬਰ ਨੂੰ ਸੀਨੀਅਰ ਆਰਐਸਐਸ ਵਰਕਰ ਬਲਦੇਵ ਕ੍ਰਿਸ਼ਨ ਅਰੋੜਾ ਦੇ ਪੁੱਤਰ ਨਵੀਨ ਅਰੋੜਾ ਦੀ ਫਿਰੋਜ਼ਪੁਰ ਸ਼ਹਿਰ ਵਿੱਚ ਯੂਕੋ ਬੈਂਕ ਨੇੜੇ ਦੋ ਅਣਪਛਾਤੇ ਨੌਜਵਾਨਾਂ ਨੇ ਦਿਨ ਦਿਹਾੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਇਸ ਮਾਮਲੇ ਨੂੰ ਲੈ ਕੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਨਾਲ ਹੀ ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ ਇਹਨਾਂ ਦੋਸ਼ੀਆਂ ਕੋਲੋਂ ਇਸ ਕਤਲ ਕੇਸ ਨੂੰ ਲੈ ਕੇ ਕਈ ਵੱਡੇ ਅਤੇ ਅਹਿਮ ਖੁਲਾਸੇ ਹੋਏ ਹਨ।
ਪਿਛਲੇ ਦਿਨੀ ਪੰਦਰਾਂ ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ, ਜਿਹਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਉਸ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ, ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ। ਤੇ ਇੱਕ ਕਨਵ ਹੈ, ਹਰਸ਼ ਹੈ, ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ, ਜਿਹੜੇ ਕਿ ਇੱਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ। ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ, ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਤੇ ਇਹ ਕਨਵ ਹੈ, ਇਹ ਇਸ ਦਾ ਜਨਮ ਦਿਨ ਸੀ ਤੇਰਾਂ ਤਰੀਕ ਨੂੰ, ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ, ਤੇ ਇਹਨਾਂ ਨੇ ਉੱਥੇ ਕਨਵ, ਹਰਸ਼, ਬਾਦਲ, ਜਤਨ ਕਾਲੀ ਤੇ ਇਹਨਾਂ ਦਾ ਇੱਕ ਹੋਰ ਸਾਥੀ, ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ, ਵੈਪਨ ਪ੍ਰੋਕਿਉਰ ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ, ਉੱਥੋਂ ਲੈ ਕੇ ਆਏ, ਉੱਥੋਂ ਦੋ ਵਾਰੀ ਗੇੜਾ ਮਾਰਿਆ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਇਹ ਵੀ ਸੀਗੇ ਤੇ ਨਾਲ ਚਾਰੇ ਜਾਣੇ, ਚਾਰ ਜਾਣੇ ਗਏ, ਉਹਨਾਂ ਨੂੰ ਛੱਡਿਆ, ਦੂਸਰੇ ਜਾਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਨ ਅਰੋੜਾ ਦੀ ਹੱਤਿਆ ਕਰ। ਬਿਲਕੁਲ ਜੀ, ਜਿਹੜਾ ਜਤਨ ਕਾਲੀ ਆ, ਇਹਨਾਂ ਨੂੰ ਇਸ ਨੇ ਸਾਰਾ ਇਹ ਕਿਹਾ ਸੀਗਾ ਵੀ ਆਪਾਂ ਇਹ ਕਰਨਾ ਵੀ ਇਹ ਜ਼ਰੂਰੀ ਹੈ, ਤੇ ਇਹਨਾਂ ਨੇ ਮੈਂ ਜਿਹੜੀ ਸਾਡੀ ਹੁਣ ਤੱਕ ਦੀ ਪੁੱਛਗਿੱਛ ਤੋਂ ਉਹਦਾ ਸਾਹਮਣੇ ਆਉਂਦਾ ਵੀ ਜਤਨ ਕਾਲੀ ਹੀ ਜਿਹੜਾ ਮੇਨ ਹੈ, ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਹੱਤਿਆ ਕੀਤੀ ਜਾਵੇ, ਤੇ ਇਹਨੇ ਉਹਨੇ ਪੈਸੇ ਵੀ ਆਫਰ ਕੀਤੇ, ਪਹਿਲਾਂ ਘੱਟ ਪੈਸੇ ਆਫਰ ਕੀਤੇ, ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ ਲੱਖ ਰੁਪਏ ਦੇ ਦੂੰਗਾ।
ਸਰ, ਕਿੰਨੇ ਬੰਦਿਆਂ ਦੀ ਸ਼ਮੂਲੀਅਤ ਪਾਈ ਗਈ ਹੈ ਹਜੇ ਤੱਕ ਇਸ ਵਿੱਚ ਜੀ?
ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ, ਕਨਵ, ਹਰਸ਼, ਬਾਦਲ, ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਆ ਹੋਰ, ਜਿਹੜਾ ਇਨਵੈਸਟੀਗੇਸ਼ਨ ਸਾਡਾ ਸਾਹਮਣੇ ਆ ਚੁੱਕਿਆ ਨਾ, ਤੇ ਉਸ ਨੂੰ ਅਸੀਂ ਜਲਦੀ ਫੜ ਲਾਂਗੇ।
ਹੂੰ।
ਇਹ ਪੰਜ ਜਣਿਆਂ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਰੇਕੀ ਕੀਤੀ, ਵੈਪਨ ਲਿਆਇਆ ਤੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ।
ਸਰ, ਜਿਹੜੇ ਵੈਪਨ ਦੂਸਰੇ ਰਾਜਾਂ ਚੋਂ ਲਿਆਂਦੇ ਗਏ ਸੀ, ਕੀ ਉਹ ਬਰਾਮਦ ਕਰ ਲਏ ਕਿਤੇ ਜੀ?
ਜਿਹੜਾ ਦੂਸਰੇ ਉਹ ਹਜੇ ਬਰਾਮਦ ਕਰਨਾ ਜੀ, ਜਿਹੜਾ ਉਹ ਵਾਲਾ ਵੈਪਨ ਹੈ ਜਿਹੜਾ ਇਸ ਯੂਜ਼ ਕੀਤਾ ਗਿਆ।